ਬਾਣੀ ਭੋਗ ਦੇ ਸ਼ਲੋਕਾਂ ਦੇ ਬਾਬਾ ਜੀ ਚੁੱਪ ਕੇ ਕਹਿੰਦੇ ਰਾਜਿਆਂ ਨੂੰ ਸੁਨੇਹੇ ਦਾ 3-4 ਵਜੇ ਤੋਂ ਬਾਬਾ ਰਾਮ ਸਿੰਘ ਦਾ ਉਹਨਾਂ ਨੇ ਸ਼ਾਬਾਸ਼ ਦਿੱਤਾ, ਸ਼ਾਬਾਸ਼ ਕਹਿੰਦੇ ਪਾਪ ਸਫਲ ਹੋ ਗਏ। ਤੇ ਗੁਰੂ ਪਿਆਰੇ, ਨਿਤ ਨੇਮੀ ਦਾ ਪਾਠ ਕਰਨ ਦਾ, ਰਹਿਤ ਮਰਿਆਦਾ ਵਿੱਚ ਰਹਿਣ ਵਾਲੇ ਬੰਦੇ ਦਾ ਪਾਠ ਕਰਨ ਦਾ, ਜੀ ਦੇ ਚਰਨਾਂ ਵਿੱਚ ਰਹਿ ਕੇ, ਗੁਰੂ ਦੇ ਪਿਆਰ ਵਿੱਚ, ਭੈ ਭਾਵਨਾ ਵਿੱਚ ਰਹਿ ਕੇ ਗੁਰੂ ਚਰਨ ਸੇਵਾ ਕੀਤੀ। ਉਹਨਾਂ ਮਹਾਂਪੁਰਸ਼ਾਂ ਦੇ ਸੇਵਾ ਕੀਤੀ। ਸੋ ਗੁਰੂ ਪਿਆਰਿਓ, ਅੱਜ ਇਸ ਸਥਾਨ ਸੰਤ ਬਾਬਾ ਸੁੰਦਰ ਸਿੰਘ ਜੀ ਨੂੰ ਅੱਜ ਜ਼ਿੰਮੇਵਾਰੀ ਮੁੱਖ ਸੇਵਾਦਾਰ ਸੌਂਪਣਾ ਹੈ। ਉਹ ਮਹਾਂਪੁਰਸ਼ਾਂ ਦੀ ਸਾਰੀ ਸੰਗਤ ਦੇ ਵਿੱਚ, ਇਲਾਕੇ ਦੀ ਸੰਗਤ ਦੇ ਵਿੱਚ, ਇਲਾਕੇ
ਸਾਰਿਆਂ ਦੇ ਚਰਨਾਂ ਵਿੱਚ, ਮਹਾਂਪੁਰਸ਼ਾਂ ਦੇ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਬੇਨਤੀ ਕਿ ਮੈਥੋਂ ਕੋਈ ਅਜਿਹਾ ਸ਼ਬਦ ਬੋਲਿਆ ਜਾਵੇ ਤਾਂ ਮੈਂ ਬੁਲਾਰਾ ਨਹੀਂ ਹਾਂ। ਮੈਂ ਤੁਹਾਡਾ ਸਾਰਿਆਂ ਦਾ ਦਾਸ ਹਾਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਦਾਸ ਹਾਂ। ਵੈਸੇ ਤਾਂ ਜੋ ਮਹਾਂਪੁਰਸ਼ਾਂ ਨੇ ਬੋਲਿਆ ਨੂੰ ਬਹੁਤ ਕਰਕੇ ਸੁਣਿਆ, ਬਹੁਤ ਨਹੀਂ ਜਾਣਾ। ਜੋ ਮਹਾਂਪੁਰਸ਼ਾਂ ਦੇ ਬਚਨ ਨੇ, ਆਪ ਜੀ ਨੂੰ ਬੜੇ ਧਿਆਨ ਨਾਲ ਸੁਣਨ ਦੀ ਕਿਰਪਾਲਤਾ ਕਰਨੀ। ਸੰਤ ਬਾਬਾ ਸੁੰਦਰ ਸਿੰਘ ਜੀ ਦੇ ਜਿਹਨੂੰ ਗੁਰਦੁਆਰਾ ਨਹਿਰ ਵਾਲਾ ਦੇ ਕਰਦੇ ਹਾਂ, ਇਹ ਆਮ ਇਜਲਾਸ ਸੱਦਿਆ ਗਿਆ ਹੈ। ਇਸ ਇਜਲਾਸ ਦਾ ਮੰਤਵ ਸੰਤ ਗੁਰੂ ਸੰਤ ਬਾਬਾ ਸੁੰਦਰ ਸਿੰਘ ਜੀ ਦੇ ਵੱਲੋਂ ਪ੍ਰਗਟ ਕੀਤਾ ਗਿਆ ਕਿ 16 ਸਾਲ ਇਸ ਸਥਾਨ ਦੇ ਗੁਰਦੁਆਰਾ ਦੇ ਵਿੱਚ ਅਤੇ ਇਲਾਕੇ ਦਾ ਸਿੱਖੀ ਦਾ ਜਿਨ੍ਹਾਂ ਸਥਾਨੀ ਇਲਾਕਿਆਂ ਵਾਸੀ ਅਤੇ ਇਲਾਕਾ ਨਿਵਾਸੀ ਸੰਗਤ ਭਲੀ ਭਾਂਤ ਜਾਣਦੇ ਹਨ। ਆਪ ਜੀ ਨੂੰ ਦਿਲਚਸਪੀ ਸਾਦੀ ਉਮਰ ਤੋਂ ਇਸ ਨੇੜਿਓਂ ਨੇੜੇ ਸਮਾਜ ਵਿੱਚ ਜਦੋਂ ਆਪ ਜੀ ਦਾ ਆਰਤੀ ਸਮਾਂ ਨੇੜੇ ਆਪ ਜੀ ਸਮਾਂ ਨੇੜੇ ਹੋ ਕੇ ਲੱਗਿਆ, ਤਾਂ ਅਕਾਲ ਪੁਰਖ ਵੱਲੋਂ ਬ੍ਰਹਮ ਗਿਆਨੀ ਕੀ ਗਤ ਬ੍ਰਹਮ ਇਲਾਕੇ ਦੀ ਅਤੇ ਇਲਾਕੇ ਨੂੰ ਨੇਕ ਬਖਸ਼ਿਸ਼ਾਂ ਕੀਤੀਆਂ। ਬਾਬਾ ਇਕਬਾਲ ਸਿੰਘ ਵੱਲੋਂ ਜਿੱਥੇ ਸਿੱਖੀ ਦੇ ਪ੍ਰਚਾਰ ਦੇ ਨਾਲ ਨਾਲ ਉੱਥੇ ਹੀ ਇਲਾਕੇ ਵਿੱਚ ਕਈ ਵਾਰ ਇੱਕ ਚੌਕੜੇ ਸ਼੍ਰੀ ਅਖੰਡ ਪਾਠ ਸਾਹਿਬ ਜੀ ਦੇ ਭੋਗ ਵੀ ਪਾਏ। ਭਾਵ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕਰਨ ਉਪਰੰਤ ਭੋਗ ਦੇ ਸ਼ਲੋਕ ਪੜ੍ਹ ਕੇ ਹੀ ਆਉਂਦੀ ਹੈ। ਭਾਵ ਜਿਨ੍ਹਾਂ ਗੁਰਸਿੱਖਾਂ ਉੱਪਰ ਅਕਾਲ ਪੁਰਖ ਵਰਤਦੇ ਹਨ, ਉਹ ਹੀ ਅਜਿਹੀ ਸੇਵਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਖਸ਼ੀ ਸਵਾਸਾਂ ਦੀ ਪੂੰਜੀ ਦੀ ਗਿਣਤੀ ਸੀਮਿਤ ਜਾਪੀ, ਤਾਂ ਉਸੇ ਤਰ੍ਹਾਂ ਆਪ ਜੀ ਨੇ ਵੀ ਸੰਗਤਾਂ ਨੂੰ ਬੁਲਾ ਕੇ ਵੱਡੇ ਮਹਾਂਪੁਰਖਾਂ ਵੱਲੋਂ ਚਲਾਈ ਕਿਰਤ ਅਨੁਸਾਰ ਸੰਗਤਾਂ ਨੂੰ ਬਚਨ ਕੀਤਾ ਕਿ ਸਾਡੇ ਚਲੇ ਜਾਣ ਤੋਂ ਬਾਅਦ ਸੰਤ ਬਾਬਾ ਕਰਨੈਲ ਸਿੰਘ ਜੀ, ਜੋ ਉਸ ਸਮੇਂ ਭਦੌੜ ਵਿਖੇ ਤੇ ਬਚਨਾਂ ਬਾਰੇ ਸਾਨੂੰ ਜਾਣੂ ਕਰਾਇਆ, ਤਾਂ ਬੇਸ਼ੱਕ ਉਸ ਸਮੇਂ ਸਾਡੇ ਵੱਲੋਂ ਭਦੌੜ ਵਿਖੇ ਸੇਵਾ ਨਿਭਾਈ ਜਾ ਰਹੀ ਸੀ, ਪਰੰਤੂ ਮਹਾਂਪੁਰਖਾਂ ਤੇ ਸੰਗਤਾਂ ਦਾ ਵਚਨ ਮੰਨਦੇ ਹੋਏ 1981 ਵਿੱਚ ਇਸ ਸਥਾਨ ਤੇ ਅਸੀਂ ਆ ਗਏ ਅਤੇ ਇੱਥੋਂ ਅਤੇ ਪੈਦਲ ਹੀ ਵਾਪਸ ਇਸ ਸਥਾਨ ਤੇ ਆ ਜਾਣਾ। ਸਾਡੇ ਵੱਲੋਂ ਮਹਾਂਪੁਰਖਾਂ ਦੀ ਕਿਰਪਾ ਸਦਕਾ ਤੇ ਸੰਗਤਾਂ ਦੇ ਸਹਿਯੋਗ ਨਾਲ ਸਮੇਂ ਦੀ ਲੋੜ ਅਨੁਸਾਰ ਗੁਰਦੁਆਰਾ ਸਾਹਿਬਾਨ ਦੀਆਂ ਨਵੀਆਂ ਇਮਾਰਤਾਂ ਬਣਾਈਆਂ ਗਈਆਂ ਅਤੇ ਕਈ ਇਮਾਰਤਾਂ ਦਾ ਸਮੇਂ ਦੀ ਲੋੜ ਅਨੁਸਾਰ ਨਵੀਨੀਕਰਨ ਵੀ ਕੀਤਾ ਗਿਆ। ਦੀਵਾਨ ਹਾਲ ਦੀ ਇਮਾਰਤ ਸਮੇਂ ਦੀ ਮੁੱਖ ਲੋੜ ਸੀ। ਇਸ ਤੋਂ ਇਲਾਵਾ ਸੰਗਤਾਂ ਦੇ ਠਹਿਰਨ ਲਈ NRI ਤੋਂ ਇਲਾਵਾ ਹੋਰ ਬਹੁਤ ਸਾਰੀਆਂ ਇਮਾਰਤਾਂ ਦੀ ਉਸਾਰੀ ਦਾ ਕੰਮ ਵੀ ਸੰਗਤਾਂ ਦੇ ਸਹਿਯੋਗ ਨਾਲ ਨੇਪਰੇ ਚਾੜ੍ਹਿਆ ਗਿਆ। ਇਸ ਤੋਂ ਇਲਾਵਾ ਹੋਰ ਜੋ ਵੀ ਇਲਾਕਾ ਨਿਵਾਸੀ ਸੰਗਤਾਂ ਵੱਲੋਂ ਹੁਕਮ ਹੋਏ ਨੂੰ ਮੰਨਦੇ ਹੋਏ ਸਰਕਾਰੀ ਹਸਪਤਾਲ ਭਦੌੜ ਅਤੇ ਸਰਕਾਰੀ ਹਸਪਤਾਲ ਟੱਲੇਵਾਲ ਵਿਖੇ ਲੋੜ ਅਨੁਸਾਰ ਇਮਾਰਤਾਂ ਬਣਾਉਣ ਤੋਂ ਇਲਾਵਾ ਸਰਕਾਰੀ ਸਕੂਲ ਵਿਖੇ ਵੀ ਲੋੜ ਅਨੁਸਾਰ ਉਸਾਰੀਆਂ ਕੀਤੀਆਂ। ਇਸ ਤੋਂ ਇਲਾਵਾ ਸਾਡੇ ਮਨ ਵਿੱਚ ਇੱਕ ਫੁਰਨਾ ਬਣਿਆ ਸੀ ਕਿ ਇਲਾਕੇ ਦੀ ਆਰਥਿਕ ਹਾਲਤ ਬਹੁਤ ਹੀ ਵਧੀਆ ਨਾ ਹੋਣ ਕਰਕੇ ਘੱਟ ਕੀਮਤ ਤੇ ਵਿੱਦਿਆ ਦਿੱਤੀ ਜਾਣੀ। ਸੈਕਸ਼ਨ ਹੀ ਸੀਨੀਅਰ ਸੈਕੰਡਰੀ ਸਕੂਲ ਟੱਲੇਵਾਲ ਅਤੇ BEd college ਅਤੇ ਡਿਗਰੀ ਕਾਲਜ ਵਗੈਰਾ ਖੋਲ੍ਹੇ ਗਏ, ਜਿਨ੍ਹਾਂ ਵਿੱਚ ਕੋਈ ਸੰਸਥਾਵਾਂ ਮਹਾਂਪੁਰਖਾਂ ਦੀ ਕਿਰਪਾ ਸਦਕਾ ਅਤੇ ਸੰਗਤਾਂ ਦੇ ਸਹਿਯੋਗ ਸਦਕਾ ਬੜੇ ਹੀ ਵਧੀਆ ਚੱਲ ਰਹੇ ਹਨ ਅਤੇ ਇਲਾਕੇ ਦੇ ਬੱਚੇ ਇਸ ਦਾ ਭਰਪੂਰ ਲਾਹਾ ਲੈ ਰਹੇ ਹਨ। ਇਸ ਤੋਂ ਇਲਾਵਾ ਹੋਰ ਵੀ ਮਨੁੱਖਤਾ ਦੀ ਭਲਾਈ ਲਈ ਜੋ ਕਾਰਜ ਕਰਨੇ ਬਣਦੇ ਸਨ, ਸੰਗਤਾਂ ਦੇ ਸਹਿਯੋਗ ਅਤੇ ਮਹਾਂਪੁਰਸ਼ਾਂ ਦੀ ਕਿਰਪਾ ਨਾਲ ਕਰਨ ਦੇ ਯਤਨ ਕੀਤੇ ਜਾਂਦੇ ਰਹੇ ਹਨ। ਪਰ ਹੁਣ ਮੇਰੀ ਉਮਰ ਤਕਰੀਬਨ 96 ਸਾਲ ਪੂਰੇ ਹੋ ਚੁੱਕੇ ਹਨ ਅਤੇ ਮੇਰੀ ਸਿਹਤ ਵੱਲੋਂ ਸਾਥ ਨਾ ਦਿੱਤੇ ਜਾਣ ਕਰਕੇ ਮਹਾਂਪੁਰਸ਼ਾਂ ਵੱਲੋਂ ਚਲਾਈ ਕਿਰਤ ਅਨੁਸਾਰ ਆਪਣੀ ਜ਼ਿੰਮੇਵਾਰੀ ਸਮਝਦੇ ਹੋਏ ਇਸ ਨਗਰ ਵਿਖੇ ਤਿੰਨ ਗੁਰਦੁਆਰਾ ਸਾਹਿਬਾਨ ਦੀ ਜ਼ਿੰਮੇਵਾਰੀ ਸਮਰੱਥ ਗੁਰਸਿੱਖਾਂ ਨੂੰ ਸੰਭਾਲਣ ਦਾ ਫੈਸਲਾ ਲਿਆ ਹੈ, ਜਿਸ ਤਹਿਤ ਗੁਰਦੁਆਰਾ ਗੁਰੂਸਰ ਸਾਹਿਬ ਦੀ ਸਾਰੀ ਜ਼ਿੰਮੇਵਾਰੀ ਪਹਿਲਾਂ ਹੀ ਮਿਤੀ 8/5/24 ਨੂੰ ਸੰਤ ਬਾਬਾ ਭਗਵਾਨ ਸਿੰਘ ਜੀ ਸਾਹਿਬ ਦੀ ਸਾਰੀ ਜ਼ਿੰਮੇਵਾਰੀ ਭਾਈ ਲਖਵੀਰ ਸਿੰਘ ਜੀ ਨੂੰ ਸੰਗਤਾਂ ਦੀ ਹਾਜ਼ਰੀ ਵਿੱਚ ਅਤੇ ਗੁਰੂ ਗ੍ਰੰਥ ਸਾਹਿਬ ਦੀ ਹਾਜ਼ਰੀ ਵਿੱਚ ਪਹਿਲਾਂ ਹੀ ਸੌਂਪੀ ਜਾ ਚੁੱਕੀ ਹੈ। ਅੱਜ ਮਿਤੀ 13/5/2024 ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਅਤੇ ਆਪ ਸਭ ਸੰਗਤਾਂ ਦੀ ਹਾਜ਼ਰੀ ਵਿੱਚ ਸੰਤ ਬਾਬਾ ਭੁਪਿੰਦਰ ਸਿੰਘ ਜੀ, ਜੋ ਕਿ ਤਕਰੀਬਨ 18 ਸਾਲ ਤੋਂ ਇਸ ਸਥਾਨ ਦੀ ਸੇਵਾ ਨਿਭਾ ਰਹੇ ਹਨ, ਨੂੰ ਸੰਤ ਬਾਬਾ ਸੁੰਦਰ ਸਿੰਘ ਜੀ ਕੈਨੇਡੀਅਨ, ਅਤੇ ਗੁਰਦੁਆਰਾ ਅੰਗੀਠਾ ਸਾਹਿਬ ਸੰਤ ਬਾਬਾ ਲਾਲ ਸਿੰਘ ਜੀ ਬਰਾਕਤ ਮਹਾਰਾਜ ਅਤੇ ਆਪ ਸਭ ਸੰਗਤਾਂ ਨੂੰ ਇਹ ਫੈਸਲਾ ਪ੍ਰਵਾਨ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਬਚਨ ਮਹਾਂਪੁਰਸ਼ਾਂ ਵੱਲੋਂ ਜੋ ਸਾਨੂੰ ਬੋਲੇ ਗਏ ਸਨ, ਅਸੀਂ ਉਹ ਲਿਖਤ ਕਰਕੇ ਆਪ ਜੀ ਸਾਰੀਆਂ ਸੰਗਤਾਂ ਦੇ ਸਾਹਮਣੇ ਕੀਤੇ ਹਨ। ਹੁਣ ਇਸ ਤੋਂ ਬਾਅਦ ਗਿਆਨੀ ਜੀ ਆਪ ਜੀ ਨੂੰ ਕਰਨਗੇ।
ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਆਪ ਜੀ ਨੂੰ ਸਤਿਕਾਰਯੋਗ SDO ਸਾਹਿਬ ਸਵਰਨ ਸਿੰਘ ਜੀ ਨੇ ਇਹਨਾਂ ਬਚਨਾਂ ਦੇ ਪਹਿਰਾ ਦੇਣਾ ਅਤੇ ਰਲ ਮਿਲ ਕੇ ਸਾਰਿਆਂ ਨੇ ਆਪਾਂ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਭਿੰਦਾ, ਜਿਹੜਾ ਕਿ 18 ਸਾਲ ਤੋਂ ਮਹਾਂਪੁਰਸ਼ਾਂ ਦੇ ਚਰਨਾਂ ਵਿੱਚ ਰਹਿ ਕੇ ਸੇਵਾ ਕਰ ਰਿਹਾ ਹੈ। ਸੋ ਗੁਰੂ ਪਿਆਰਿਓ, ਹੁਣ ਮੈਂ ਜੋ ਮੈਨੂੰ ਹੁਕਮ ਹੋਇਆ, ਪਿੰਡ ਪੱਖੋਕੇ ਦੀ ਪੰਚਾਇਤ ਸਰਪੰਚ ਹਰਜਿੰਦਰ ਸਿੰਘ ਜੀ, ਉਹਨਾਂ ਦੀ ਹਾਜ਼ਰੀ ਲਵਾਉਂਦੇ ਹਾਂ। ਗੁਰੂ ਪਿਆਰੀ ਸਾਧ ਸੰਗਤ ਜੀ, ਜੋ ਮਹਾਂਪੁਰਸ਼ਾਂ ਵੱਲੋਂ ਜਾਂ ਸੰਗਤ ਵੱਲੋਂ ਸਿਰੋਪਾਅ ਦੇ ਕੇ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਸਨਮਾਨਿਤ ਕੀਤਾ ਗਿਆ ਸਤਿਕਾਰਯੋਗ ਭੁਪਿੰਦਰ ਸਿੰਘ ਜੀ ਭਿੰਦਾ, ਜੋ ਅੱਜ ਤੋਂ ਮੁੱਖ ਸੇਵਾਦਾਰ ਇਸ ਸਥਾਨ ਦੇ ਹਨ। ਸੋ ਗੁਰੂ ਪਿਆਰਿਓ, ਜੋ ਨਗਰ ਪੰਚਾਇਤਾਂ ਆਈਆਂ ਹਨ, ਸਰਪੰਚ ਤਰਨਜੀਤ ਸਿੰਘ ਬਖਤਗੜ੍ਹ, ਸਰਪੰਚ ਭਦੌੜ ਤੋਂ ਹਰਦਮ ਸਿੰਘ, ਸਰਪੰਚ ਬੁਰਜ ਤੋਂ ਵਿਸਾਖਾ ਸਿੰਘ, ਜਸਵੀਰ ਸਿੰਘ ਧੰਮੀ ਭਦੌੜ ਤੋਂ। ਗੁਰੂ ਪਿਆਰਿਓ, SGPC member ਸਤਿਕਾਰਯੋਗ ਬਲਦੇਵ ਸਿੰਘ ਜੀ ਚੁੰਗਾ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ।
ਸਰਪੰਚ ਸੱਦੋਵਾਲ ਤੋਂ ਪਰਮਿੰਦਰ ਸਿੰਘ ਜੀ, ਨਗਰ ਪੰਚਾਇਤ ਮੌੜ ਮਕਸੂਦਾ ਰੂਪ ਸਿੰਘ ਜੀ, ਸਰਪੰਚ ਜੰਡਸਰ ਗੁਰਮੀਤ ਕੌਰ ਜੀ, ਨਗਰ ਪੰਚਾਇਤ ਨਰੈਣਗੜ੍ਹ ਸੋਹੀਆਂ ਤੇ ਨਗਰ ਪੰਚਾਇਤ ਰਾਮਗੜ੍ਹ ਤੋਂ ਰਾਜਵਿੰਦਰ ਸਿੰਘ ਜੀ, ਸਰਪੰਚ ਪੱਖੋਕਿਆ ਤੋਂ ਹਰਜਿੰਦਰ ਸਿੰਘ ਜੀ, ਨਗਰ ਪੰਚਾਇਤ ਭਗਤਪੁਰੇ ਤੋਂ ਅੰਗਰੇਜ਼ ਸਿੰਘ ਜੀ, ਨਗਰ ਪੰਚਾਇਤ ਹਰਬੰਸ ਸਿੰਘ ਜੀ, ਸਾਬਕਾ ਸਰਪੰਚ ਦੀਪਗੜ੍ਹ, ਨਗਰ ਪੰਚਾਇਤ ਉਗੋਕੇ ਤੋਂ ਪ੍ਰਗਟ ਸਿੰਘ, ਮਹੰਤ ਪਿਆਰਾ ਸਿੰਘ ਜੀ। ਸੋ ਗੁਰੂ ਪਿਆਰੋ, ਮਹਾਂਪੁਰਸ਼ ਵੀ ਬਹੁਤ ਦੂਰ ਦੂਰ ਤੋਂ ਆਏ ਹਨ, ਜਿਨ੍ਹਾਂ ਦੇ ਨਾਂ ਰਹਿ ਗਏ ਹਨ ਲਿਖਣ ਕੰਨੀਓਂ ਅਤੇ ਪੰਚਾਇਤਾਂ ਦੇ ਵੀ ਨਾਮ ਲਿਖਣ ਕੰਨੀਓਂ ਪ੍ਰਬੰਧਕਾਂ ਤੋਂ ਰਹਿ ਗਏ ਹੋਣਗੇ। ਕੁਲਦੀਪ ਸਿੰਘ ਜੀ ਕਾਲਾ, ਜੋ ਕਿ ਕਾਂਗਰਸ ਦੇ ਪ੍ਰਧਾਨ ਹਨ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ। ਸਾਡੇ ਮੌਜੂਦਾ MLA Kulwant Singh ji Pandori, ਉਹ ਵੀ ਆ ਕੇ ਗਏ, ਉਹਨਾਂ ਦੀ ਵੀ ਹਾਜ਼ਰੀ ਲਵਾਉਂਦੇ ਆ। ਤੇ ਸ਼੍ਰੋਮਣੀ ਅਕਾਲੀ ਦਲ ਦੇ ਵੀ ਲੀਡਰ ਪਹੁੰਚੇ ਹਨ, ਸਾਰਿਆਂ ਦੀ ਹਾਜ਼ਰੀ ਲਵਾਉਂਦੇ ਆ। ਸ਼੍ਰੋਮਣੀ ਅਕਾਲੀ ਦਲ ਦੀ ਹਾਜ਼ਰੀ ਮੈਂ ਆਪਦੇ ਵੱਲੋਂ ਅੰਮ੍ਰਿਤਸਰ ਸਾਹਿਬ ਦੀ ਹਾਜ਼ਰੀ ਲਵਾਉਣਾ। ਸੋ ਗੁਰੂ ਪਿਆਰੋ, ਪਿੰਡ ਟੱਲੇਵਾਲ ਦੀ, ਟੱਲੇਵਾਲ ਖੁਰਦ ਅਤੇ ਟੱਲੇਵਾਲ ਦੀ ਹਾਜ਼ਰੀ ਸਰਪੰਚ ਬਰਲਾਜ ਸਿੰਘ ਜੀ ਕਾਕਾ, ਸਾਬਕਾ ਪੰਚਾਇਤ ਅਤੇ ਮੌਜੂਦਾ ਪੰਚਾਇਤ ਹਰਸਰਨ ਸਿੰਘ ਜੀ ਸਰਨਾ ਜਾਂ ਮਕਾਨ ਸਿੰਘ ਜੀ ਸਮੂਹ ਪੰਚਾਇਤ ਵੱਲੋਂ ਤੇ ਟੱਲੇਵਾਲ ਖੁਰਦ ਤੋਂ ਗੁਰਚਰਨ ਸਿੰਘ ਜੀ ਕਾਂਗੜ। ਸੋ ਗੁਰੂ ਪਿਆਰੋ, ਸਾਰਿਆਂ ਦੀ ਹਾਜ਼ਰੀ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਲਵਾਉਂਦੇ ਹਾਂ। ਬਾਬਾ ਬਲਵੀਰ ਸਿੰਘ ਜੀ, ਚਮਕੌਰ ਸਿੰਘ ਜੀ, ਸੰਤ ਬਾਬਾ ਗੁਰਪ੍ਰੀਤ ਸਿੰਘ ਜੀ ਭਦੌੜ ਵਾਲੇ ਅਤੇ ਜਿੱਥੇ ਮੈਂ ਆਪ ਜੀ ਨੂੰ ਪਹਿਲਾਂ ਬਚਨ ਸਾਂਝੇ ਕੀਤੇ ਸੀ ਵੀ ਮਹਾਂਪੁਰਸ਼ਾਂ ਨੇ ਆ ਕੇ ਸਰਕਾਰੀ ਜੌਬ ਨੂੰ ਰਿਜ਼ਾਈਨ ਦਿੱਤਾ ਸੀ, ਸੋ ਪਿਆਰਿਓ, ਉੱਥੋਂ ਦੀ ਸੰਗਤ ਵੀ ਪਹੁੰਚੀ ਆ। ਪਿੰਡ ਡੱਲੇ ਤੋਂ ਸਾਰੀ ਸੰਗਤ ਦਾ ਧੰਨਵਾਦ। ਤੇ ਇੱਕ ਬੇਨਤੀ ਆ ਗੁਰੂ ਪਿਆਰਿਓ, ਸਾਰੀ ਸੰਗਤ ਨੇ, ਸੋ ਹੁਣ ਗੁਰੂ ਸਾਹਿਬ ਜੀ ਦੀ ਅੱਗੇ ਅਰਦਾਸ ਬੇਨਤੀ ਕਰਾਂਗੇ।
ਸਤਿ ਸ੍ਰੀ ਅਕਾਲ।
ਸਾਰੀਆਂ ਪੰਚਾਇਤਾਂ ਨੂੰ ਅਤੇ ਮਹਾਂਪੁਰਸ਼ਾਂ ਨੂੰ ਬੇਨਤੀ ਆ ਗੁਰੂ ਪਿਆਰੋ ਬਾਬਾ ਜੀ ਵੱਲੋਂ ਵੀ ਸਾਰਿਆਂ ਨੇ ਸਾਈਨ ਕਰਕੇ ਜਾਣਾ, ਸਾਰੀਆਂ ਪੰਚਾਇਤਾਂ ਨੇ, ਅਤੇ ਜੋ ਵੀ ਸੰਤ ਮਹੰਤ ਇੱਥੇ ਪ੍ਰਬੰਧਕ ਪਹੁੰਚੇ ਹਨ, ਸਾਰੇ ਮਹਾਂਪੁਰਸ਼ਾਂ ਨੂੰ ਵੀ ਬੇਨਤੀ ਆ ਤੇ ਨਗਰ ਪੰਚਾਇਤਾਂ ਨੂੰ ਵੀ ਬੇਨਤੀ ਆ, ਸਾਰਿਆਂ ਨੇ ਆਪਦੀ ਮੋਹਰ ਲਾ ਕੇ ਸਾਈਨ ਕਰਕੇ ਜਾਣੇ ਹਨ। ਇਹ ਮਹਾਂਪੁਰਸ਼ਾਂ ਦੇ ਬਚਨਾਂ ਤੇ ਸਾਰੀ ਸੰਗਤ ਨੇ ਫੁੱਲ ਚੜਾਉਣੇ। ਤੇ ਹੁਣ ਗੁਰੂ ਪਿਆਰੋ ਅਰਦਾਸ ਕੀਤੀ ਜਾਵੇਗੀ, ਅਰਦਾਸ ਦੇ ਵਿੱਚ ਸ਼ਾਮਲ ਹੋਣਾ। ਉਸ ਤੋਂ ਬਾਅਦ ਹੁਕਮਨਾਮਾ ਸਾਹਿਬ ਤੇ ਦੇਗ ਵਰਤੇਗੀ।